ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹੋਏ ਗੱਲ ਬਹੁਤ ਖੁਸ਼ੀ ਹੋ ਰਹੀ ਆ ਵੀ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਬਾਹਰੋਂ ਲੋਕ ਆਪਣੇ ਪੰਜਾਬੀ ਪੰਜਾਬ ਵੱਲ ਵਾਪਸ ਆਉਣਗੇ, ਉਹ ਸ਼ੁਰੂ ਹੋ ਗਿਆ। ਅੱਜ ਤੁਹਾਨੂੰ ਇਹੋ ਜਿਹੇ ਇਨਸਾਨ ਨਾਲ ਮਿਲਾਵਾਂਗੇ ਜਿਹੜਾ ਕਿ ਕੈਨੇਡਾ ਦੇ ਵਿੱਚ ਅੱਠ ਸਾਲ ਰਹਿ ਕੇ ਅੱਜ ਪੰਜਾਬ ਪਰਤਿਆ ਤੇ ਪੰਜਾਬ ਦੇ ਵਿੱਚ ਜਿਹੜੀ ਕੁਦਰਤੀ ਖੇਤੀ ਕਰਨਾ ਚਾਹੁੰਦਾ, ਕਰਨਵੀਰ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ thank you ਵੀਰੇ ਦਾ ਬਹੁਤ ਬਹੁਤ, ਉਹਨਾਂ ਨੇ ਸਾਨੂੰ ਇੰਨਾ ਮੌਕਾ ਦਿੱਤਾ ਕਿ ਉਹਨਾਂ ਤੋਂ ਮੈਂ ਸਿੱਖ ਸਕਾਂ ਜੋ ਕਦੇ ਪਤਾ ਵੀ ਨਹੀਂ ਸੀਗਾ। ਉਹਨਾਂ ਨੇ ਹਰ ਚੀਜ਼ ਮੈਨੂੰ ਡੀਟੇਲ 'ਚ ਸਮਝਾਈ ਹੈ। ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਹਰ ਵੀਕਐਂਡ ਇਹਨਾਂ ਕੋਲ ਆ ਰਿਹਾ। ਛੋਟੀ ਛੋਟੀ ਗੱਲ ਸਿੱਖਣ ਨੂੰ ਮਿਲ ਰਹੀ ਹੈ, ਕਿਉਂਕਿ ਮੈਂ ਫਾਰਮਿੰਗ ਬੈਕਗਰਾਉਂਡ ਤੋਂ ਨਹੀਂ ਬਿਲੋਂਗ ਕਰਦਾ। ਪਹਿਲਾਂ ਸਾਡੇ ਬਜ਼ੁਰਗ ਕਰਦੇ ਰਹੇ ਨੇ, ਉਸ ਤੋਂ ਬਾਅਦ ਘਰ ਦੇ ਜੌਬ ਦੇ ਵਿੱਚ ਆ ਗਏ ਤੇ ਮੈਂ ਪੰਦਰਾਂ ਦੇ ਵਿੱਚ ਮੈਂ ਕੈਨੇਡਾ ਚਲੇ ਗਿਆ ਸੀ, ਓਂਟਾਰੀਓ, ਤੇ ਫਾਰਮਿੰਗ ਦਾ ਮੇਰੇ ਨਾਲ ਕੋਈ ਨਾਤਾ ਨਹੀਂ ਪਿਛਲੇ ਦਸ ਸਾਲਾਂ ਤੋਂ। ਤੇ ਮੈਂ ਵੀਰੇ ਨੂੰ ਆ ਕੇ ਜਦੋਂ ਦੱਸਿਆ ਤਾਂ ਇਹਨਾਂ ਨੇ ਮੈਨੂੰ ਪਹਿਲੀ ਗੱਲ ਇਹੀ ਕਹੀ ਕਿ ਪਹਿਲਾਂ ਇੱਕ ਦਿਨ ਮੇਰੇ ਕੋਲ ਆ, ਤੂੰ ਦੇਖ ਵੀ ਤੈਨੂੰ ਲੱਗਦਾ ਕਿ ਤੂੰ ਕਰ ਸਕਦਾ। ਤੇ ਇਹਨਾਂ ਨੇ ਵੀ ਮੈਨੂੰ ਦੇਖਿਆ ਕਿ ਹਾਂ ਕਿ ਮੈਂ ਕਰ ਸਕਦਾ ਕਿ ਨਹੀਂ। ਤੇ ਉਸ ਤੋਂ ਬਾਅਦ ਤਿੰਨ ਮਹੀਨੇ ਇਹਨਾਂ ਨੇ ਮੈਨੂੰ ਕੱਲੀ ਕੱਲੀ ਡੀਟੇਲ ਪੂਰੀ ਪ੍ਰੋਪਰਲੀ ਡਿਸਕ੍ਰਾਈਬ ਕੀਤਾ ਇਹਨਾਂ ਨੇ। ਤੇ ਅਸੀਂ ਜੋ ਮੈਂ ਸੋਚਿਆ ਤੇ ਜੋ ਵੀਰੇ ਦਾ ਮੋਟਿਵ ਹੈ ਕਿ ਆਰਗੈਨਿਕ ਫਾਰਮਿੰਗ ਵੱਲ ਵੱਧ ਤੋਂ ਵੱਧ ਯੰਗਸਟਰਸ ਨੂੰ ਆਉਣਾ ਚਾਹੀਦਾ, ਕਿਉਂਕਿ ਜੋ ਟ੍ਰੈਡੀਸ਼ਨਲ ਮੈਥਡ ਨੇ ਉਹ ਬਜ਼ੁਰਗਾਂ ਨਾਲ ਜੁੜੇ ਹੋਏ ਨੇ, ਤਾਂ ਪਰ ਜੋ ਯੰਗਸਟਰਸ ਨੇ ਜਿਹੜੇ ਫਾਰਮਿੰਗ 'ਚ ਆਉਣੀ ਚਾਹੁੰਦੇ ਨੇ, ਉਹਨਾਂ ਨੂੰ ਆਰਗੈਨਿਕ ਫਾਰਮਿੰਗ ਵੱਲ ਪੈਰ ਰੱਖਣਾ ਚਾਹੀਦਾ, ਸਿੱਖਣੀ ਚਾਹੀਦੀ ਹੈ ਇਹ ਆਪਣੇ ਲਈ, ਆਪਣੇ ਪਰਿਵਾਰ ਲਈ।